ਮਾਸ ਲਾਇਆ ਨਾ ਨਾ।
ਕਿੰਨੇ ਦਿਨਾਂ ਬਾਅਦ ਆਇਆ? ਪਿੰਡ ਹੀ?
ਹਾਂ।
ਆ ਕਿੱਥੇ ਲਵਾਇਆ ਕੱਖ?
ਇੱਥੇ ਲੱਗਾ।
ਆ ਵੇਖ ਲਾ ਕੀ ਹਾਲ ਕੀਤਾ ਕੋਠੇ ਦਾ।
ਇਹ ਹੁਣ ਦਾ ਇਹਦੇ ਨਾਲ ਵੱਢ ਕੱਲ ਉਦਣ ਹੋਇਆ ਸੀ, ਇੰਨਾ ਰੇਸ਼ਾ ਭਰਿਆ ਸਾਰਾ।
ਪੰਗੇ ਲੈਂਦੇ ਰਹਿੰਦੇ ਪੁੱਠੇ ਸਿੱਧੇ, ਹੱਥ ਮਾਰਦੇ ਰਹਿੰਦੇ ਆ।
ਆਪ ਰਾਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਾਰ ਸੌ ਦਾ ਕੱਟੂ ਲਿਆ ਤਾਂ ਖਾਲੀ ਹੋਇਆ।
ਇਹਨਾਂ ਨੇ ਲਿਆਂਦਾ ਲਿਆਉਂਦਾ ਉਸਤਾਦ ਜੀ ਝੂਠ ਮਾਰਦਾ ਤੁਹਾਨੂੰ।
ਚਲੋ
ਮੈਂ ਹੁਣੇ ਆਉਣਾ, ਮੈਂ ਬੰਦਾ ਬੁਲਾ ਕੇ ਲਿਆਉਣਾ ਮੈਂ ਸਨਪ੍ਰੀਤ ਨੂੰ।
ਚਾਰ ਸੌ ਦਾ।
ਚਾਬੀ ਉਹ ਗਿਆ ਲੈਣ ਮੁੰਡਾ ਲਾਪਰੀ ਦਾ ਆਉਂਦੀ ਉਹ। ਵਾਹ,
ਉਹਨੂੰ ਆਉਂਦੀ ਏ।
ਕਿਹਨੂੰ?
ਉਹ ਆ ਦੋ ਦੋ ਜੰਪ ਲੈ ਕੇ ਟੱਪਦਾ ਇੱਕ ਦਾ ਉਸਤਾਦ ਜੀ ਮੈਂ ਕੱਲ ਨਹੀਂ ਆਇਆ।
ਤੈਨੂੰ
ਮੇਰੇ ਤੋਂ ਜੰਪ ਤੇ ਟੱਪ।
ਤੂੰ ਕੱਲ ਨਹੀਂ ਆਇਆ?
ਆਇਆ ਹੀ।
ਆਇਆ ਸੀ ਇਹ?
ਕੌਣ ਕੌਣ? ਇਹ ਨਹੀਂ ਕੱਲ ਆਇਆ। ਆਇਆ ਹੀ ਇਹ।
ਝੂਠ ਬੋਲੀ ਜਾਂਦਾ।
ਹਾਂ।
ਨਹੀਂ ਆਇਆ, ਮੈਨੂੰ ਵੇਖਿਆ ਕੱਲ ਨਹੀਂ ਆਇਆ।
ਨਹੀਂ ਤਾਜੀ, ਇਹ ਵੀਡੀਓ ਵੇਖ ਲਓ, ਕੱਲ ਵਾਲੀ ਵੀਡੀਓ ਵੇਖ ਲਓ।
ਚਾ ਵੇਖ ਲੈਂਦੇ ਆ, ਕੋਈ ਨਹੀਂ। ਹੋ ਗਈ ਇਹ ਛੁੱਟੀ, ਯਤੀਮਖਾਨੇ ਤੋਂ ਮੈਂ ਆ ਗਿਆ। ਆ ਗਏ ਬੱਚੇ ਅੱਜ ਕਾਫੀ ਆਏ ਆ। ਚਲੋ ਲਾਈਏ ਕਲਾਸ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਕਰਦੇ ਆ ਤੁਹਾਡਾ ਅੱਜ ਦੇ ਨਵੇਂ vlog ਤੇ। ਅੱਜ ਬੱਚੇ ਬਣਾ ਰਹੇ ਆ vlog, ਇਹਨਾਂ ਨੂੰ ਦਿੱਤਾ ਮੈਂ ਸਾਰੇ vlog ਬਣਾ ਕੇ ਵੇਖੋ ਕਿੱਦਾਂ ਦਾ ਬਣਾਉਂਦੇ। ਠੀਕ ਹੈ, ਟਰਾਈ ਕਰਦੇ ਆ ਵੈਸੇ। ਤੇ ਬਣਾਏਗਾ ਤੂੰ? ਨਾਂ ਕੀ ਤੇਰਾ?
ਅਨੀਕੇਤ।
ਅਨੀਕੇਤ ਬਣਾਊਗਾ vlog. ਵੇਖਦੇ ਹੁਣ ਅਨੀਕੇਤ ਕਿੱਦਾਂ ਬਣਾਉਂਦਾ vlog। ਠੀਕ ਹੈ,
ਐਂਡ ਹਾਂ, ਸਤਿ ਸ਼੍ਰੀ ਅਕਾਲ ਜੀ।
ਏਦਾਂ। ਚੱਲ ਬੋਲ ਕੋਈ।
ਸਤਿ ਸ਼੍ਰੀ ਅਕਾਲ ਜੀ, ਮੇਰੀ ਕਲਾਸ ਚੌਥੀ ਹੈ ਜੀ। ਮੈਂ ਇੱਥੇ ਡਰਾਇੰਗ ਸਿੱਖਣ ਆਉਂਦਾ ਹੈ ਤੇ ਮੈਂ ਇਸ ਸਕੂਲ 'ਚ ਪੜ੍ਹਦਾ ਹਾਂ ਤੇ ਉਹ ਉਸਤਾਦ ਜੀ ਵੱਡੇ, ਮੈਂ ਉਹਨਾਂ ਤੋਂ ਡਰਾਇੰਗ ਸਿੱਖਦਾ ਹਾਂ। ਤੇ ਮੇਰੇ ਸਕੂਲ ਦਾ ਨਾਮ ਸ਼ਹੀਦ ਊਧਮ ਸਿੰਘ ਮੈਮੋਰੀਅਲ ਸੈਕੰਡਰੀ ਸਕੂਲ ਹੈ ਤੇ ਇੱਥੇ ਜਿਹੜੇ ਬੱਚੇ ਆ ਨਾ, ਉਹ ਵੀ ਡਰਾਇੰਗ ਸਿੱਖਦੇ ਆ। ਤੇ ਤੇ ਸਾਡੇ ਇੱਥੇ ਬੱਚੇ ਨਾ ਡਰਾਇੰਗ ਸਿੱਖਦੇ ਆ, ਕਈ ਤਬਲਾ ਹਾਰਮੋਨੀਅਮ ਇਸ ਤਰ੍ਹਾਂ ਕਈਆਂ ਦੀ ਕਲਾਸ ਜਾਂ ਸੰਥਿਆ ਸਿੱਖਦੇ ਕਈ ਬੱਚੇ, ਕਈ ਬੱਚੇ ਗੁਰਬਾਣੀ ਗੁਰਬਾਣੀ ਸਿੱਖਦੇ ਇਸ ਤਰ੍ਹਾਂ ਉਹਨਾਂ ਦੀ ਕਲਾਸ ਲੱਗਦੀ ਆ। ਇਹ ਸਾਡੀ ਇੱਧਰ ਇਹ ਸਾਡੀ ਡਰਾਇੰਗ ਲੱਗਦੀ ਆ। ਆਹ ਸਾਡੇ ਉਸਤਾਦ ਜੀ ਆ, ਆਹ ਬੱਚੇ ਆ ਸਾਰੇ ਆ ਡਰਾਇੰਗ ਬਣਾਉਂਦੇ ਆ। ਆਹ ਡਰਾਇੰਗ ਡਰਾਇੰਗ ਬਣਾਉਂਦੇ ਸਾਰੇ ਬੱਚੇ। ਆਹ ਸਾਡੇ ਉਸਤਾਦ ਜੀ ਆ।
ਆ ਦਿਖਾ ਦਿਓ।
ਆਹ ਸਾਡੇ ਸਾਹਿਬਜੀਤ ਸਿੰਘ ਆ। ਆਹ ਸਾਡੇ ਉਹ ਦੂਜੇ ਸਟੂਡੈਂਟ ਆ, ਡਰਾਇੰਗ ਸਿੱਖਦੇ ਆ।
ਕੈਮਰਾ ਨਹੀਂ ਫੜਨਾ।
ਮੈਨੂੰ ਨਹੀਂ ਪੜ੍ਹਨੇ ਆਉਂਦਾ ਉਸਤਾਦ ਜੀ।
ਚੱਲ ਆ ਤੂੰ ਬੋਲੇ। ਲਓ ਜੀ, ਅੱਜ ਸਨਪ੍ਰੀਤ ਲੱਗਾ ਆ ਸੂਟ ਪੇਂਟ ਕਰਕੇ ਵੇਖਣ। ਆਹ ਸੂਟ ਪਿਆ ਆ ਤੇ ਪੇਂਟ ਹੋਇਆ ਪਿਆ, ਥੋੜਾ ਜਿਹਾ ਉਹਨੂੰ ਸਹੀ ਕਰਨਾ।
ਉਹ ਸ਼ੋਰ ਉਸਤਾਦ ਜੀ ਨੂੰ ਪੁੱਛਿਆ ਤੂੰ ਹੈਗਾ ਵਾ? ਆ ਗਈ ਆ ਗਈ ਆ ਗਈ ਆ ਗਈ। ਉਸਤਾਦ ਜੀ ਨੂੰ ਪੁੱਛ ਰੱਖਿਆ ਹੀ।
ਹੱਥ ਨੂੰ ਕਿਉਂ ਹੁੰਦਿਆ?
ਵੇਲੋ
ਨਹੀਂ, ਹੱਥ ਨੂੰ ਕਿਉਂ ਹੁੰਦਾ?
ਆਪ ਕਰੀ
ਹਾਂ,
ਛੱਡ ਦੇ।
ਇੱਥੇ ਜਾ ਕਰ ਆਵੇ, ਹੱਥ ਬੜਾ ਐ ਬੜਾ ਕਰਦੇ।
ਮੈਂ ਕਿਹਾ ਸੀ।
ਹੋਸ਼ਮ ਹੋਈ ਨਾ। ਮੁੰਡੇ ਨਵੇਂ ਆਏ ਆ। ਕੀ ਨਾਮ ਪਤਾ? ਜੈਦੀਪ ਸਿੰਘ, ਛੇਵੀਂ ਕਲਾਸ। ਤੇ ਦੂਜਾ ਬੱਚਾ ਕਿੱਧਰ ਗਿਆ?
ਲਵਪ੍ਰੀਤ।
ਉਹ ਵੇਖਿਆ ਜੀ, ਉਹ ਲਵਪ੍ਰੀਤ ਦੇ ਮਗਰ ਲਵਪ੍ਰੀਤ।
ਲਾਪਰੀ, ਤੂੰ ਬੜਾ ਲੁੱਕ ਕੇ ਬੈਠਾ, ਪਰੇ ਹੋ ਵੀ ਬੜਾ ਆ।
ਲਵਪ੍ਰੀਤ ਦੇ ਮਗਰ ਲਵਪ੍ਰੀਤ ਹੀ ਬੈਠਾ ਜੀ।
ਇਹ ਮੁੰਡਾ ਵੀ ਸਿਕਸ ਕਲਾਸ ਚ ਆਇਆ ਹੈ। ਠੀਕ ਆ। ਡਰਾਇੰਗ ਕਦੀ ਕੀਤੀ ਵੀ ਆ ਪਹਿਲਾਂ? ਫਸਟ ਟਾਈਮ ਕਰਨੀ ਆ? ਇਹ ਕਿੱਥੋਂ ਆ? ਜਿਹੜਾ ਵਿਚਕਾਰ ਇੱਕ ਮੁੰਡਾ, ਇਹ ਵੀ ਆਇਆ ਹੈ ਅੱਜ ਹੀ। ਇਹਦੀ ਫਸਟ ਕਲਾਸ ਆ। ਇਹਦਾ ਨਾਂ ਨਹੀਂ ਪਤਾ ਮੈਨੂੰ ਹਜੇ।
ਇਹਨੂੰ ਕਹਿੰਦੇ ਜੀ ਗੁਰਸ਼ਾਨ ਤੇ ਇਹਨੂੰ ਇਹਦੀ ਸ਼ੇਡ ਆ ਗਗਨਪ੍ਰੀਤ।
ਗੁਰਸ਼ਾਨ, ਗੁਰਸ਼ਾਨ, ਤੂੰ ਪਟਕਾ ਨਹੀਂ ਬੰਨਿਆ ਥੱਲੇ, ਕਿਉਂ?
ਗਵਾ ਗਿਆ।
ਮਿਲਿਆ ਨਹੀਂ ਆ?
ਟਕਲੂ ਤੇ ਬਾਰਾ ਇਹਨੂੰ।
ਚੱਲ ਚੱਲ। ਲਓ ਜੀ, ਸਭ ਹੀ ਬਣਾ ਰਿਹਾ, ਸੂਟ ਤੇ ਪੇਂਟ ਕਰ ਰਿਹਾ। ਕਰਦੇ ਕਰਦੇ, ਸ਼ਾਬਾਸ਼। ਕੀ
ਹੈਲੋ ਜੀ।
ਇਹ? ਅੱਛਾ, ਫੁੱਲ ਬਣਾਉਣ ਲੱਗਾ। ਕਰਦੇ, ਕੋਈ ਗੱਲ। ਲਓ ਜੀ, ਯੁਵਰਾਜ ਸਿੰਘ ਬਣਾ ਕੇ ਲਿਆ, ਅਜੇ ਕਰ ਰਿਹਾ। ਫੇਸ ਸੋਹਣਾ ਬਣਿਆ ਵੈਸੇ ਪੁੱਤ, ਪਰ ਬਾਂਹ ਇਹਦੀ ਥੋੜੀ ਜ਼ਿਆਦਾ ਲੰਬੀ ਹੋ ਗਈ ਆ। ਆਹ ਚੀਜ਼ ਨਾ ਥੋੜੀ ਆਹ ਥੱਲੇ ਨੂੰ ਆ, ਆਹ ਚੀਜ਼ ਆਹ ਐਦਾਂ ਆ ਰਹੀ ਆ ਇੱਥੋਂ ਇੱਥੋਂ ਬਾਂਹ ਉਹਦੀ ਇੰਜ ਬਣਨੀ ਹੈ, ਠੀਕ ਆ? ਉਹਨੂੰ ਵੇਖੀ ਬਿਲਕੁਲ ਧਿਆਨ ਨਾਲ ਥੋੜਾ।
ਜੇ ਮੈਂ ਸੱਪ ਬਣਾਉਂਦੇ ਆ, ਇਹ ਗਲੇ 'ਚ ਸੱਪ ਪਾਉਂਦੇ ਆ।
ਕਿਹੜਾ ਸੱਪ ਪਾਉਂਦੇ ਆ ਗਲੇ 'ਚ?
ਬਣਾਉਂਦੇ ਆ।
ਕੌਣ ਕੌਣ ਬੁਲਾਉਂਦੇ ਆ?
ਮੈਂ ਬਣਾਉਂਦੇ।
ਆ ਮੈਂ ਬਣਾਈ ਥ੍ਰੀ ਡੀ ਪੇਂਟਿੰਗ, ਇਹਦੀ ਵੀਡੀਓ ਪਹਿਲਾਂ ਪਾਈ ਹੋਈ ਹੈ। ਹਾਂ, ਕੀ?
ਕਹਿੰਦਾ ਵੱਡਾ ਬਣਨ ਜਾਣਾ ਫੁੱਲ।
ਕੋਈ ਗੱਲ ਨਹੀਂ, ਵੱਡਾ ਬਣ ਗਿਆ ਤੇ। ਅੱਛਾ, ਇਧਰ ਵੀ ਬਣਾਤਾ ਵਾ। ਚੱਲ ਕੋਈ ਨਹੀਂ, ਠੀਕ ਹੈ। ਬੱਚੋ, ਚਾਹ ਪੀਣੀ ਤੇ ਪੀਓ, ਬੈਲ ਹੋ ਗਈ ਆ। ਵੈਸੇ ਤਾਂ ਹੁਣ ਟਾਈਮ ਹੋ ਗਿਆ ਤਾਂ ਅਸੀਂ ਆ ਇਹਦੇ ਕਰਕੇ ਬੈਠੇ ਆ। ਉਹ ਸਨਪ੍ਰੀਤ ਦਿਆ ਕੰਮ ਕਰਨ। ਚਲੀਏ ਹੁਣ, ਟਾਈਮ ਹੋ ਗਿਆ ਇਹਨਾਂ ਦਾ ਚਾਰ ਵਜੇ ਦੇ, ਚਾਰ ਵਜੇ ਇਹਨਾਂ ਦਾ ਚਾਹ ਟਾਈਮ ਹੁੰਦਾ ਤੇ ਆਪਾਂ ਵੀ ਚੱਲੀਏ ਘਰ ਨੂੰ, ਠੀਕ ਆ? ਚਲੋ ਜੀ, ਬਾਕੀ ਕੰਮ ਕੱਲ ਕਰਾਂਗੇ, ਥੋੜਾ ਜਿਹਾ ਰਹਿੰਦਾ ਜੇ, ਪਰ ਹੁਣ ਟਾਈਮ ਹੋ ਗਿਆ। ਚਾਹ ਪੀਣ ਲਈ ਜ਼ਰੂਰੀ ਹੈ ਨਾ, ਹਨਾ? ਤੂੰ ਨਹੀਂ ਪੀਂਦਾ? ਚੱਲ ਕੋਈ ਨਹੀਂ, ਦੂਜੇ ਪੀਂਦੇ ਆ ਨਾ। ਚਲੋ ਚਲੀਏ ਘਰ। ਓਕੇ। ਫੋਟੋ ਸ਼ੂਟ ਹੋ ਗਿਆ, ਫੋਟੋ ਸ਼ੂਟ ਕਰਾ ਕੇ ਚੱਲੇ ਆ। ਸਨਪ੍ਰੀਤ ਨੇ ਖਿੱਚੀਆਂ ਫੋਟੋਆਂ ਆਪਣੀਆਂ ਹੁਣੇ, ਠੀਕ ਆ?
ਚਲੋ ਵੀ, ਚਲੋ ਜੀ।
ਜੀ ਸਨਪ੍ਰੀਤ।
ਸਾਫ ਦਾ ਆ ਜਾ ਕਰ ਯਾਰ ਡੇਲੀ।
ਸਾਜੀ, ਸਨਪ੍ਰੀਤ ਨੂੰ ਕੈਮਰਾ ਲੈ ਦਿਓ।
ਕਲਾਸ ਦੂਜੀ ਕਲਾਸ ਆ ਨਾ?
ਸਾਜੀ, ਸਨਪ੍ਰੀਤ ਨੂੰ।
ਚਲ ਠੀਕ ਹੈ। ਚਲੋ ਵੀ, ਵਾਲੇ ਬੜੇ ਹੋ ਜਾਂਦੇ।
ਹੁਣ ਤੁਰ ਪਏ ਆਪਾਂ। ਚਲੋ ਜੀ। ਸਾਹਮਣੇ ਵੇਖ ਲਾ। ਠੀਕ ਹੈ ਜੀ।
ਲਓ ਜੀ, ਮੈਂ ਆ ਗਿਆ ਘਰ।
ਆਏ ਤੁਹਾਨੂੰ ਦਿਖਾਣਾ, ਕਹਿੰਦਾ ਆ ਵੇ।
ਮੇਰਾ ਪੁੱਤ ਅੱਜ ਫੇਰ ਹਸਪੀਟਲ ਗਿਆ ਵਿਚਾਰਾ, ਠੀਕ ਨਹੀਂ ਅਜੇ ਚੰਗੀ ਤਰ੍ਹਾਂ ਹੋਇਆ, ਪਰ ਡਾਕਟਰ ਕਹਿੰਦਾ ਉਹੀ ਦਵਾਈ ਦਓ, ਫੇਰ ਫਰਕ ਪਊ।
ਜਿਹੜਾ ਬਿੱਲ ਕਲਿੱਪ ਵਾਲਾ ਐਪ ਵਾ ਨਾ, ਉਹ ਫਾਈਨਲ ਕੀਤਾ ਸੀ ਆਪਾਂ। ਲਾਸਟ ਟਾਈਮ ਤੁਹਾਨੂੰ ਬਿੱਲ ਸੈਂਡ
ਆ ਮੇਰਾ ਪੁੱਤ, ਨਵੀਂ ਨਵੀਂ ਜੁੱਤੀ, ਨਵੇਂ ਸੈਂਡਲ ਲਏ, ਨਵੇਂ ਸੈਂਡਲ। ਇੱਧਰ ਦੇਖੋ,
ਹਾਂਜੀ ਹਾਂਜੀ, ਕਰ ਲੈਂਦੇ, ਕੋਈ ਗੱਲ ਕੋਈ ਗੱਲ ਨਹੀਂ।
ਪੈਰਾਂ 'ਚ ਪਾ ਕੇ ਦਿਖਾ ਗੁਰਵੀਰ।
ਜੀ ਜੀ ਸਰ।
ਜੋਤੀ ਵੀ ਆਈ ਜੀ ਜੀ ਸਰ ਕਰਨ ਦੀ ਆ ਕੇ।
ਅਹ, ਠੀਕ ਹੈ।
ਜੋਤੀ ਨੂੰ ਫੋਨ ਆ ਰਿਹਾ। ਜੋਤੀ ਆਨਲਾਈਨ ਕੰਮ ਕਰਦੀ ਆ।
ਸਰ, ਉਹ ਨਾ, ਹਾਂਜੀ, ਉਹਨਾਂ ਦੇ ਨਾ ਕਿਸੇ ਦੀ ਡੈਥ ਹੋ।
ਉੱਠੋ ਪੁੱਤਰ, ਕਿੰਨਾ ਕੁ ਸੌਣਾ ਆ ਗੁਰਵੀਰ? ਵੇਖਾਂ ਕੁੱਕੀ ਚੜੀ। ਢਿੱਡ ਸਹੀ ਰਿਹਾ ਫਿਰ ਜਸਲੀਨ ਸਕੂਲੇ? ਹੂੰ ਦੁਖਦਾ ਹੈ? ਦੁਖਿਆ? ਮੈਂ ਤੇਰੇ ਮੈਮ ਨੂੰ ਫੋਨ ਕੀਤਾ ਸੀ, ਕਹਿੰਦੇ ਠੀਕ ਹੈਗੀ ਜਸਲੀਨ, ਸਹੀ ਆ।
ਮੈਂ ਤਾਂ ਮੈਮ ਨੂੰ ਵੀ ਕਿਹਾ ਸੀ।
ਠੀਕ ਹੈ।
ਤੇ ਫਿਰ ਤਾਂ ਤੂੰ ਮੈਮ ਕਹਿੰਦੇ ਡਾਕਟਰ ਕੋਲ ਸੂਈ ਲਗਾ ਦੀ।
ਫਿਰ
ਮੈਂ ਕਿਹਾ ਨਹੀਂ।
ਕੀ ਕਹਿੰਦੇ, ਪਾਪਾ ਕੋਲ ਜਾਣਾ?
ਨਹੀਂ।
ਹਾਂ।
ਮੈਮ ਕਹਿੰਦੇ ਨਹੀਂ।
ਪਾਪਾ ਨੂੰ ਫੋਨ ਕਰਦਾ? ਹਾਂ ਹਾਂ।
ਮੈਮ ਕਹਿੰਦੇ ਕਿ ਨਾ ਸੂਈ ਲਵਾ ਦੀ ਹੈ ਡਾਕਟਰ ਕੋ। ਮੈਂ ਕਿਹਾ ਨਹੀਂ।
ਅੱਛਾ, ਕਹਿੰਦੇ ਸੂਈ ਲਵਾ ਦਈਏ ਡਾਕਟਰ ਕੋ, ਫੇਰ ਤੂੰ ਕੀ ਕਹਿਣਾ? ਨਹੀਂ ਕਹਿਣਾ ਸੀ ਲਵਾ ਦੋ, ਠੀਕ ਹੋ ਜਾਣਾ ਹੈ ਉਸ ਵੇਲੇ।
ਨਹੀਂ। ਨਹੀਂ।
ਲੈ ਤੂੰ ਮਨਾ ਕਾਹਤੋਂ ਕਰਤਾ? ਨਹੀਂ ਖੁਸ਼ ਹੁੰਦੀ ਟੀਕਾ ਲਵਾਉਂਦੀ।
ਹਮ।
ਗੁਰਬੀਰ। ਲਓ ਜੀ, ਚਾਹ ਆ ਗਈ ਹੈ, ਪੀ। ਮਿੱਠਾ ਤੇ ਨਾ ਪਾ,
ਦੇਖੀ।
ਸ਼ੁਕਰ ਹੈ। ਫੜੋ ਤੁਸੀਂ ਵੀ।
ਹੈ।
ਗਰਮ ਗਰਮ ਨਹੀਂ ਪੀਂਦੇ ਤੁਸੀਂ?
ਹਜੇ ਪਾ।
ਕੋਟੀ ਵੀ ਚੇਂਜ ਕਰ ਲਿਆ ਕਰੋ, ਉਹਦੇ ਕੋਈ ਹੋਰ ਨਹੀਂ ਪਾ ਹੁੰਦੀ ਕੋਈ, ਇੱਕੋ ਹੀ ਕੋਟੀ ਰੱਖੀ।
ਫੇਵਰੇਟ ਆ।
ਫੇਵਰਟ ਤੁਹਾਡੀ ਬਹੁਤ ਆ।
ਲੈ।
ਇਹ ਤੋਂ ਕਿਹੜੀ ਹਵਾ ਨੀ ਲੰਘਦੀ।
ਫੇਵਰੇਟ ਆ ਮੇਰੀ। ਕੋਈ ਚੀਜ਼ ਹੁੰਦੀ ਫੇਵਰੇਟ ਤੇ ਉਹ ਮੇਰੀ ਫੇਵਰੇਟ।
ਹੀਰੋ ਦੇਖੋ, ਹੀਰੋ ਦੇਖ ਲਓ ਬਈ।
ਦੇਖ ਲਓ ਹੀਰੋ ਹੀ ਆ।
ਚਾਹ ਪੀਣ ਗਿਆ ਹੀਰੋ।
ਹਰ ਕੋਈ ਆਪਣੇ ਘਰ ਦਾ ਹੀਰੋ ਆ, ਹਰ ਕੋਈ ਆ, ਠੀਕ ਹੈ। ਮੈਂ ਆਪਣੇ ਘਰ ਦਾ ਹੀਰੋ ਆ ਤੇ ਫਿਰ
ਕਿੱਡਾ
ਹੁਣ ਦੱਸੋ ਕੀ ਕਹਿੰਦੇ,
ਸ਼ੁਰੂ ਹੋ ਗਿਆ।
ਕੀ ਕਹਿੰਦੇ?
ਮੁੰਡੇ ਨੂੰ ਮੈਂ ਕਿਹਾ ਚਮਚ ਦੋ ਪੰਜ ਆਪ ਪਿਆਈ।
ਮੁੰਡੇ ਨੂੰ ਦੋ ਚਮਚੇ ਪਿਆਉਣੇ ਰਾਤ ਨੂੰ ਓ ਆਰ ਐਸ, ਉਹ ਤਾਂ ਪਿਆਵਾਂਗੇ ਹੀ।
ਹੂੰ। ਉਹ ਮੇਥੀ ਆਟੇ ਚ ਪਾਉਣੀ।
ਆਲੂ ਮੇਥੀ ਕਿ ਮਤਲਬ ਰੋਟੀਆਂ?
ਰੋਟੀ ਉਧਰ।
ਉਹਦਾ ਮੂਡ ਖਰਾਬ ਜਿਹਾ ਲੱਗਣ ਦਿਆ। ਜਸਲੀਨ ਦਾ ਮੂਡ ਖਰਾਬ ਹੀ ਰਹਿੰਦਾ।
ਤੂੰ ਸੁਣੀ ਨਹੀਂ ਨਾ ਗੱਲ ਜਾ ਕੇ।
ਨਹੀਂ, ਮੈਂ ਸੁਣ ਲਈ ਸੀ ਗੱਲ।
ਹੂੰ।
ਕਹਿੰਦੀ ਉੱਤੇ ਮੈਂ ਜੋ ਡੇਟ ਲਿਖਦੀ ਤਾਂ ਉਹ ਪੇਜ ਮੁੜ ਜਾਂਦਾ। ਮੈਂ ਤਾਂ ਸਕੂਲ ਦਾ ਕੰਮ ਕਰ ਤੇ ਪੇਜ ਮੈਂ ਆਪ ਕਰ ਲੂੰ ਸਹੀ ਬਾਅਦ 'ਚ। ਡੇਟ ਮੈਂ ਕਿਹਾ ਮੈਂ ਲੈ ਦੂੰ ਆਪੇ।
ਬਸ। ਅੱਜ ਮੈਂ ਰਾਜੂ ਦੀ ਪਾਈ ਜੈਕਟ।
ਲੈ, ਆਹ ਤਾਂ ਵਧੀਆ ਹੋ ਗਈ ਤੇ
ਪਈ ਆ, ਮੈਂ ਕਿਹਾ ਨਹਾ ਨੂੰ ਕੇ ਪਾ ਲਈ।
ਵਧੀਆ ਸੋਹਣੀ ਲੱਗਣ ਦੀ। ਅੱਜ ਤਾਂ ਤੁਸੀਂ ਪਛਾਣਿਆ ਨਹੀਂ ਜਾਂਦੇ।
ਹੂੰ।
ਮੈਂ ਤੇ ਆਉਂਦਿਆਂ ਪਹਿਲਾਂ ਸੋਚਿਆ, ਮੈਂ ਪਤਾ ਨਹੀਂ ਕਿਹੜਾ ਅਫਸਰ ਬੈਠਾ ਇੱਥੇ।
ਅਫਸਰ।
ਸੰਤਰਾ ਮੈਨੂੰ ਕਿਹੜਾ ਛਿੱਲਣਾ ਨਹੀਂ ਆਉਂਦਾ। ਹੁਣ ਛਿੱਲ ਦਿੰਦੇ ਆ। ਲੈ।
ਉਹ ਏਦਾਂ ਥੋੜੀ ਦੱਸ ਖ਼ਰਾਬ ਕਰਤਾ।
ਹਾਂ, ਮੈਂ ਏਦਾਂ ਖਰਾਬ ਕਿੱਦਾਂ ਹੋ ਜਾਂਦਾ?
ਉਹ ਏਦਾਂ ਜਿੱਦਾਂ ਮੈਂ ਗੋਲ ਕੱਟਦੀ ਕੌਲੀਆਂ ਵਾਲਾ, ਓਦਾਂ ਕਿਹਾ ਸੀ।
ਅੱਛਾ, ਕੋਈ ਨਹੀਂ, ਕੌਲੀ ਸਮਝ ਲੈ ਤੂੰ, ਕੌਲੀ ਉਹਦਾ ਲਿਆ ਦਿੰਦਾ ਤੈਨੂੰ।
ਹਮ।
ਤਾਂਹੀਓ ਕਰਦਾ ਫੜਾਈ ਆ ਇਹਨੂੰ। ਮੈਂ ਖੜਿਆ ਕੀ ਕਹਿੰਦੀ ਏ? ਆਹੋ, ਬਾ ਠੀਕ ਆ, ਵਧੀਆ। ਜਿੰਨਾ ਚਿਰ ਕੰਮ ਨਹੀਂ ਕਰਦੀ ਉਹਨਾਂ ਚਿਰ ਕੋਈ ਖੇਡਾ ਖੂਡਾ ਬੰਦ ਸਭ ਕਰਦੀ। ਵੱਡੀ ਆਈ ਵਾਹਵਾ ਦਿਨ ਹੋ ਗਏ ਜੀ, ਸੇਵਾ ਨਹੀਂ ਨਾ ਹੋਈ। ਇਹ ਆਖਿਆ ਚੱਲ ਹੁਣ ਥੋੜੀ ਵੱਡੀ ਹੋ ਗਈ ਆ, ਕੀ ਇਹਨੂੰ ਕਹਿਣਾ ਆ। ਬੱਚੇ ਜਿਹੜੇ ਆ ਨਾ ਬੱਚੇ, ਹੁਣ ਨੂੰ ਤਾਂ ਅਸੀਂ ਰੋ ਰੋ ਕੇ ਵਿਹਲੇ ਵੀ ਹੋਈਦਾ ਸੀ। ਆਹੋ, ਝਿੜਕ ਇਹ ਝਿੜਕਾਂ ਨਾਲ ਹੀ ਰੋ ਪੈਂਦੇ। ਲੈ ਬੂਹਾ ਢੋਲੇ ਜਾ ਕੇ।
ਉਹ ਵੀ ਉੱਠ ਗਿਆ ਹੋਣਾ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਇੰਨਾ ਕੀ ਲੱਗਦਾ ਵੀ ਮਤਲਬ ਪਤਾ ਨਹੀਂ ਕਿੱਡਾ ਕੁ ਵੱਡਾ ਪਹਾੜ ਟੁੱਟ ਗਿਆ। ਅਸੀਂ ਤੇ ਰੋਂਦੇ ਰੋਂਦੇ ਹੀ ਕਿੰਨੀਆਂ ਖਾ ਲਈਦੀਆਂ। ਫੇਰ ਤੇ ਇਹ ਵੀ ਹੁੰਦਾ ਸੀ ਰੋ ਕੇ ਖਾ ਹੁਣ ਜਰਾ। ਕਰਦਾ ਚੁੱਪ ਕਿ ਨਹੀਂ?
ਨਹੀਂ ਨਹੀਂ, ਆਵਾਜ਼ ਨਹੀਂ ਹੋਣੀ ਚਾਹੀਦੀ।
ਆਵਾਜ਼ ਨਹੀਂ ਆਉਣੀ ਚਾਹੀਦੀ,
ਹਮ।
ਆਵਾਜ਼ ਆਉਂਦੀ ਵੀ ਨਹੀਂ ਸੀ ਮੁੜ ਕੇ। ਅਸੀਂ ਅਸੀਂ ਤਾਂ ਕੋਈ ਗਲਤੀ ਕਰ ਲਈ, ਅਸੀਂ ਤਾਂ ਪਹਿਲੇ ਰੋ ਪਈਦਾ ਸੀ। ਪਹਿਲੇ ਰੋ ਪਈਦਾ ਵੀ ਇਹ ਕੀ ਬਣ ਗਿਆ। ਆਉਣ ਵਾਲੇ ਸਮੇਂ ਦਾ ਸਾਨੂੰ ਪਤਾ ਲੱਗ ਜਾਂਦਾ ਹੈ। ਆਉਣ ਵਾਲੇ ਸਮੇਂ ਦਾ ਸਾਨੂੰ ਸੱਚੀ ਪਤਾ ਲੱਗ ਜਾਂਦਾ ਸੀ। ਜੋ ਦੁਨੀਆ ਇੱਧਰ ਦੀ ਉੱਧਰ ਹੋ ਸਕਦੀ, ਪਰ ਉਹ ਸਮਾਂ ਨਹੀਂ ਟਲਦਾ ਏ, ਕਿ ਨਹੀਂ? ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਕੁੱਟ ਕੀ ਹੁੰਦੀ। ਨਾ ਸਕੂਲਾਂ 'ਚ ਕੁੱਟ ਫਿਰਦੀ ਬੱਚਿਆਂ ਨੂੰ, ਨਾ ਹੁਣ ਘਰਾਂ 'ਚ ਫਿਰਦੀ ਲੱਗਦਾ। ਆਖਿਰ ਮੈਨੇ ਸੰਤਰਾ ਛਿੱਲ ਹੀ ਦਿਆ।
ਤੂੰ ਛਿੱਲਣ ਦਾ ਮਾਰੇ ਤਾਂ ਖਾਂਦਾ ਨਹੀਂ ਹੁੰਦਾ।
ਤੂੰ ਖਾ ਨਾ ਪਏ, ਮੈਂ ਖਾ ਲਿਆ, ਹੁਣ ਮੇਰਾ ਨਹੀਂ ਮਨ ਹੈਗਾ। ਮੈਨੂੰ ਕੋਈ ਜੂਸ ਦੇ ਦੇ ਤੇ ਕੱਢ ਕੇ ਫਿਰ ਮੈਂ ਪੀ ਲੂੰ।
ਆਪਾਂ ਮੈਂ ਕਹਿੰਦੀ ਉਦਾਂ ਦੀ ਮਸ਼ੀਨ ਨਾ ਲੈ ਆਈਏ ਅਗਲੇ ਸਾਲ। ਹੁਣ ਤੇ ਲੰਘ ਚੱਲਿਆ ਸੀਜ਼ਨ ਸੰਤਰਿਆਂ ਦਾ।
ਆਹ ਮਸ਼ੀਨ ਕੀ ਕਰਨੀ ਹੈ, ਰਹਿਣ ਦੋ। ਅਸੀਂ ਸੁਜਾਤਾ ਜੀ ਕੱਢ ਲੈਣਾ ਜੇ ਕੱਢਣਾ ਹੋਇਆ।
ਉਹ ਚ ਖਲਾਰਾ ਬੜਾ ਪੈਂਦਾ ਐਵੇਂ। ਮੈਨੂੰ ਨੀ ਵਧੀਆ ਲੱਗਦੀ।
ਸੁਜਾਤਾ ਚੰਗੇ ਘਰ ਦੀ ਮਸ਼ੀਨ ਲੱਗਦੀ। ਆ ਗਿਆ ਦੁਬਾਰਾ ਮੇਥੀ ਦਾ ਜਲੂਸ ਕੱਢਣ।
ਮੇਥੀ ਤੇ ਚਲੋ
ਹੋਈ ਪਈ ਨਹੀਂ ਹਰਿਆਲੀ ਹਰਿਆਲੀ। ਗਾਇਸ ਇੰਨਾ ਸੋਹਣਾ ਛਿਲਦੇ ਨਾ ਮੇਥੀ ਨੂੰ, ਬਹੁਤ ਸੋਹਣੀ ਕੱਟਦੇ ਆ। ਵਰਲਡ ਲੈਵਲ ਤੇ ਮੇਥੀ ਕਰਾਈ ਆ।
ਉਹ ਬਰੀਕ ਬਰੀਕ ਦਿਖਾ।
ਆਹ ਕੁੜੀ ਤੇ ਹੋਰ ਵੀ ਵਧੀਆ ਕੱਟਦੀ ਆ,
ਤੂੰ ਜਾ ਰਹਿਣ ਦੇ।
ਇਹ ਤੇ ਉਂਗਲਾਂ ਵੀ ਕੱਟ ਲੈਂਦੀ ਕਈ ਵਾਰੀ।
ਉਹ ਤਾਂ ਮੈਂ ਕੱਟੀਆਂ ਹੋਈਆਂ।
ਮੰਮੀ ਬਹੁਤ ਸ਼ਰਮਾਉਂਦੇ vlog ਤੋਂ, ਕੈਮਰਾ ਵੇਖ ਕੇ ਇਹਨਾਂ ਦਾ ਸਾਹ ਹੀ ਸੁੱਕ ਜਾਂਦਾ। ਕੈਮਰਾ ਜਦੋਂ ਵੇਖਦੇ ਉਦੋਂ ਤੇ ਕਿਤੇ ਇਹ ਕਿਤੇ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਉਦੋਂ ਕਿਤੇ ਆਇਆ ਹੁੰਦਾ ਕੈਮਰਾ। ਇਹਨਾਂ ਨੇ ਸਾਨੂੰ ਕੁੱਟਣ ਆਉਣਾ ਸੀ, ਅਸੀਂ ਕੈਮਰਾ ਔਨ ਕਰ ਲਿਆ ਕਰਨਾ ਸੀ।
ਕੋਟ ਪਾਉਂਗੇ।
ਮੰਮੀ ਨਾਲ ਹੀ ਗੁੱਸਾ ਟਲ ਜਾਇਆ ਕਰਨਾ ਸੀ, ਮੰਮੀ ਨੇ ਲੁਕਣ ਦੀ ਜਗ੍ਹਾ ਲੱਭਿਆ ਕਰਨੀ ਸੀ।
ਅੱਛਾ, ਛੇਤਰ ਦਾ ਮੈਂ ਪੂਰੇ ਫੇਰ ਕੇ ਜਾਇਆ ਕਰਾਂਗਾ।
ਕਹਿੰਦੇ ਕਿ ਤਾਂ ਮੈਂ ਪੂਰਾ ਹੀ ਫੇਰ ਕੇ ਜਾਇਆ ਕਰਨਾ।
ਬਹੁਤ
ਆਓ ਤੁਹਾਨੂੰ ਵਿਖਾਈਏ ਜਸਲੀਨ ਕੀ ਕਰਦੀ ਆ।
ਮੈਂ ਤੂੰ ਕੁੱਟ ਖਾ ਲੈਣੀ ਮੇਰੇ ਕੋਲ, ਤੈਨੂੰ ਮੈਂ ਦੱਸਾਂ, ਮੈਂ ਦੇਖਣ ਦੀ ਤੇਰਾ ਮੂੰਹ।
ਐਵੇਂ ਨਾ ਝਿੜਕੀ ਜਾਇਆ ਕਰੋ ਕੁੜੀ ਨੂੰ। ਕਿੰਨਾ
ਨਹੀਂ ਯਾਰ, ਆ ਵੇਲੋ ਕਿੱਡੀ ਦੇਰ ਦੀ ਮੈਂ ਏਦਾਂ ਕੰਮ ਹੀ ਨਹੀਂ ਅਜੇ ਤੱਕ ਹੋਇਆ।
ਕਿੰਨੇ ਦੇਰ ਦੀ ਬੈਠੀ ਆ ਵੇਖੋ ਗਾਇਜ਼, ਇੰਨਾ ਕੀ ਕੰਮ ਕੀਤਾ ਅੱਜ ਆ ਵੇਖੋ। ਗਾਇਜ਼ ਮੂੰਹ ਦੇਖੋ ਇਹਦਾ, अभी अभी रो कर हटी है, कब हंस पड़े ये भी नहीं पता चलता। ਵਿਚਾਰਿਆਂ ਨੂੰ ਬੱਚਿਆਂ ਨੂੰ ਤੇ ਵਕਤ ਹੀ ਪਾਇਆ, ਇੰਨੀ ਕੁ ਉਮਰ 'ਚ ਵਿਚਾਰਿਆਂ ਨੂੰ ਪੜ੍ਹਾਈਆਂ ਸਿਰੇ ਪੈ ਗਈਆਂ ਵਾ, ਹਨਾ ਸਲੀਨ? ਪੜ੍ਹਾਈ ਪਤਾ ਨਹੀਂ ਕਦ ਹੋ ਗਈ ਹੈ ਪੜ੍ਹਾਈ, ਪੜ੍ਹਾਈ ਤੇ ਹੋਣੀ ਨਹੀਂ ਚਾਹੀਦੀ ਹਨਾ। ਹਾਂ ਜਸਲੀਨ? ਹਾਂ ਗੁਰਬੀਰ, ਦਵਾਈ ਪੀ ਲਾ ਪੁੱਤ, ਆ ਗਏ। ਫੜੋ ਯਾਰ ਇਹਨੂੰ। ਆ ਜਾ ਆ ਜਾ, ਦਵਾਈ ਪੀ ਲਾ।
ਤੁਹਾਨੂੰ ਮੈਂ ਕੱਲ ਦਾ ਫੋਨ ਬੰਦ ਕਰਾਇਆ।
ਨਹੀਂ ਆਂਦਾ।
ਆ ਜਾ ਭਰਾਵਾ, ਝੂਟੇ ਲੈਣ ਤੇ ਲੱਗਾ
ਉੱਥੇ ਪਿਆ ਦੋ ਮੇਰਾ ਫੜ ਕੇ।
ਚਲੋ ਉੱਥੇ ਇੱਕ ਪਾਸ ਝੂਟਾ ਫੜ ਲਓ ਬਸ ਤੁਸੀਂ।
ਦਵਾਈ ਪੀਣ ਦਾ।
ਹੈ
ਆਹੋ, ਉੱਥੇ ਪਿਆ ਦੋ।
ਚੱਲ ਉੱਥੇ ਪਿਆਉਣੀ ਪੈ।
ਦੋ ਤਾਂ ਦਵਾਈਆਂ ਦੇਣੀਆਂ।
ਹੋਰ ਕੀ। ਚੱਲ ਹੋ ਜਾ, ਨਾ ਨਾ ਛੱਡ ਦੇ ਜਸਲੀਨ, ਛੱਡ ਦੇ। ਚੱਲ ਆ ਜਾ ਆ ਜਾ ਇੱਥੇ ਅੱਗੇ ਆ, ਦਵਾਈ ਪੀ ਲਾ, ਆ ਜਾ। ਆਹੇ ਫਲ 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 ਓਏ, ਫਲ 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 ਫਲ।
ਕਲੈਪਿੰਗ ਕਰੀ ਜਸਲੀਨ, ਕਲੈਪਿੰਗ ਕਰੀ।
ਚੱਲ ਆ ਜਾ ਆ ਜਾ, ਪੈਰ ਨਾ ਮਾਰ ਦੇ।
ਨਾ ਲੈ ਜਾ ਹਜੇ।
ਬੇ ਲੋਕ ਨੇ ਛੰਗਣ ਮੰਗਣ ਕਰਨੇ ਪੈਂਦੇ ਨਿਆਣਿਆਂ ਨੂੰ। ਅੰਮੀ ਅਸੀਂ ਤੇ ਉਸ ਵੇਲੇ ਆ ਕੇ ਪੀ ਲਈ ਦੀ ਸੀ ਦਵਾਈ ਹਨਾ।
ਉਹ ਡਾਕਟਰ ਦੇ ਵੀ ਆਉਂਦਾ ਸੀ ਸਰ।
ਮੰਮੀ ਮੰਮੀ ਕਹਿੰਦਾ ਤੁਸੀਂ ਡਾਕਟਰ ਦੇ ਵੀ ਆਉਣਾ ਨਹੀਂ ਸੌਰੀ। ਮੰਮੀ ਵੀ ਹਾਸੇ ਬੜੇ ਪਾਉਂਦੇ। ਓਏ ਤੈਨੂੰ ਵੱਢਿਆ ਓਏ ਲਾ ਰੋੜਤੀ ਨਾ, ਇੰਨੀ ਭਰੀ ਆ
ਕੁੱਤਾ ਬਚ ਗਈ ਆ, ਹੀ ਪੈ ਗਈ ਮੇਰੇ ਕੋ।
ਦੋਸਤ।
ਲੈ,
ਪੂਰਾ ਚਮਚ ਪਿਆਉਣਾ ਸੀ,
ਇੱਕ ਚਮਚ ਹੀ ਪਿਆਉਣਾ, ਉਲਟੀ ਦੀ ਪਿਆਉਣੀ ਬਸ, ਅੱਧਾ ਚਮਚ।
ਉਲਟੀ ਨਹੀਂ ਦੇਣੀ ਹੁਣ।
ਨਹੀਂ, ਉਹ ਥੋੜੀ ਦਿੰਦੀ ਓਦਾਂ
ਉਹ ਥੋੜੀ ਦਿੱਤੀ।
ਆਹੋ
ਗੱਲ ਕਹਿਣ ਦੀ ਵੀ ਉਹੀ ਅੱਧਾ ਚਮਚ।
ਉਹ ਸਾਂਭ ਕੇ ਰੱਖੋ ਬਸ।
ਆਹੋ, ਉਹ ਸਾਂਭ ਲਓ ਹੁਣ, ਉੱਤੇ ਲਿਖ ਲਓ ਉਲਟੀ ਜਾਂ ਉਲਟੀ ਕਰਕੇ ਰੱਖ ਦੋ।
ਆਹੋ।
ਉਲਟੀ ਮਤਲਬ ਪੁੱਠੀ ਕਰਕੇ।
ਵੀ ਰੁਕ ਜਾ ਭਰਾਵਾ, ਰੁਕ ਜਾ, ਰੁਕ ਜਾ।
ਇਹ ਆ ਕਹਿੰਦਾ ਤੇ ਕਹਿੰਦਾ ਜੀ ਅਸੀਂ।
ਆਈ
ਹਾਂ ਦੰਦ ਚਟਾਉਣਾ ਹੀ ਬੋਤਲ ਨੂੰ ਮੂੰਹ ਨਾਲ ਤੋੜੀ ਜਾਂਦੀ ਦੱਸ ਸ਼ਦੈਣਾ, ਉਹ ਦੰਦ ਹਿੱਲ ਜੂਗਾ।
ਈਆ
ਖੋਲ ਉਹਨੂੰ ਚੰਗੀ ਤਰ੍ਹਾਂ। ਮਾਝਾ ਬੜਾ ਪੀਂਦੀ ਏ ਕਿਤੇ।
ਹਲੇ
ਇਹ ਮਿੱਠੇ ਦੀ ਬੜੀ ਸ਼ੌਕੀਨ ਆ ਦੇਖੋ।
ਗੁੱਡ।
ਮੈਂ ਮਿੱਠਾ ਛੱਡਿਆ ਤੇ ਇਹ ਮਿੱਠੇ ਦੀ ਬੜੀ ਸ਼ੌਕੀਨ ਟਿੱਡੀ। ਚੱਲ ਕੋਈ ਨਹੀਂ, ਨਿਆਣਿਆਂ ਨੂੰ ਥੋੜੀ ਛੱਡਣਾ ਫਿਰ। ਹਾਏ ਹਾਏ ਮੇਥੀ ਵਾਲੀ ਰੋਟੀ ਉਹ ਵੀ ਖਾਈਏ ਆਪਾਂ ਹੁਣ। ਚਲੋ ਬੱਚਿਓ, ਜਸਲੀਨ ਤੂੰ ਕਿੱਦਾਂ ਪਈ ਆਂ? ਉੱਠ ਕੇ ਬਹਿ। ਏਦਾਂ ਖਾਣੀ ਹੈ ਲੰਮੇ ਪੈ ਕੇ ਹੈਂ?
ਆ ਬਸ ਦੋ
ਮੰਮੀ ਦੀ ਮਿਹਨਤ ਸਫਲ ਹੋ ਗਈ ਹੈ। ਗੁਰਬੀਰ, ਤੂੰ ਵੀ ਖਾਏਗਾ? ਹੈਂ? ਚੁੱਪ ਕਰ। ਚੰਗਾ ਜੀ, ਅੱਜ ਦਾ vlog ਆਪਾਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਅਗਲੇ vlog। ਚੰਗਾ ਜੀ, ਓਕੇ ਬਾਏ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Okay bye.